ਜਿਹੜੇ ਜ਼ਾਲਮਾਂ ਨੇ, ਮੁਗਲਿਆ ਹਕੂਮਤ ਨੇ ਬੜੇ ਵੱਡੇ ਮਜਲੂਮਾਂ ਤੇ ਉਹ ਪੱਧਰ ਕੀਤੇ ਨੇ, ਜ਼ੁਲਮ ਕੀਤੇ ਨੇ, ਉਹਨਾਂ ਜ਼ੁਲਮਾਂ ਦਾ ਆਪਾਂ ਲੈਣਾ ਹੈ ਵੈਰ। ਹੁਣ ਜ਼ੁਲਮ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਪੁੱਟ ਦੇਣੀਆਂ ਨੇ। ਸਾਰੇ ਜਥੇਦਾਰਾਂ ਨੂੰ ਨਾਲ ਲੈ ਕੇ ਉਹ ਕਿਹੜੇ ਕਿਹੜੇ ਕਸਬੇ ਸਨ, ਕਿਹੜੇ ਕਿਹੜੇ ਇਲਾਕੇ ਸਨ, ਕਿਹੜੇ ਕਿਹੜੇ ਪਿੰਡ ਸਨ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਨੇ ਜ਼ਾਲਮਾਂ ਦੇ ਕੋਲੋਂ ਗਿਣ ਗਿਣ ਕੇ ਬਦਲੇ ਲਏ।
ਫੌਜ ਬੰਦਾ ਸਿੰਘ ਚਾਰਤੀ ਜੱਟ ਵੱਲ ਸਮਾਣੇ, ਕਹਿੰਦਾ ਨਹੀਂ ਏ ਛੱਡਣੇ ਜ਼ਾਲਮ ਜਰਵਾਣੇ।
ਸ਼ਹਿਰ ਚ ਫੇਰਿਓ ਘੇਰਿਆ ਲਾਜੋ ਨਗਾਰੇ, ਬਦਲੇ ਬੰਦਾ ਸਿੰਘ ਨੇ ਲੈ ਗਿਣ ਗਿਣ ਸਾਰੇ।
ਫੌਜ ਬੰਦਾ ਸਿੰਘ ਚਾਰਤੀ ਜੱਟ ਵੱਲ ਸਮਾਣੇ, ਕਹਿੰਦਾ ਨਹੀਂ ਏ ਛੱਡਣੇ ਜ਼ਾਲਮ ਜਰਵਾਣੇ।
ਸ਼ਹਿਰ ਚ ਫੇਰਿਓ ਘੇਰਿਆ ਲਾਜੋ ਨਗਾਰੇ, ਬਦਲੇ ਬੰਦਾ ਸਿੰਘ ਨੇ ਲੈ ਗਿਣ ਗਿਣ ਸਾਰੇ।
ਜਲਾਲਦੀਨ ਜਲਾਦ ਨੂੰ ਫੜ ਕੇ ਝਟਕਾਇਆ, ਸੱਟ ਨੂੰ ਵੇ ਗੁਰਾਂ ਤੇ ਤੂੰ ਮਾਰ ਚਲਾਇਆ।
ਓ ਕੋਟ ਫੌਲਾਦੀ ਚੀਰ ਗਏ ਖੰਡੇ ਦੋ ਧਾਰੇ, ਬਦਲੇ ਬੰਦਾ ਸਿੰਘ ਨੇ ਲੈ ਗਿਣ ਗਿਣ ਸਾਰੇ।
ਮਾਸ਼ਲ ਮਾਸ਼ਲ ਵੇਗ ਤੇ ਕਰਤੇ ਫੜ ਟੁੱਟੇ, ਲਾਲ ਗੁਰੂ ਦਸ਼ਮੇਸ਼ ਦੇ ਇਹਨਾਂ ਮਾਰੇ ਛੋਟੇ।
ਹੋਰਾਂ ਨਰਕਾਂ ਦੇ ਤੋਰ ਤੇ ਵੱਡ ਸਣ ਪਰਵਾਰੇ, ਬਦਲੇ ਬੰਦਾ ਸਿੰਘ ਨੇ ਲੈ ਗਿਣ ਗਿਣ ਸਾਰੇ।
ਵੱਢਿਆ ਅਲੀ ਹਸੈਨ ਨੂੰ ਸੱਥ ਵਿੱਚ ਲਿਆ ਕੇ, ਕਿਲ੍ਹਾ ਛਡਾਇਆ ਗੁਰਾਂ ਤੋਂ ਜਿਹਨੇ ਕਸਮਾਂ ਖਾ ਕੇ।
ਚੜੇ ਸੁਡਾਰੇ ਵੱਲ ਨੂੰ ਸਿੰਘ ਛੱਡ ਜਕਾਰੇ, ਚੜੇ ਸੁਡਾਰੇ ਵੱਲ ਨੂੰ ਸਿੰਘ ਛੱਡ ਜਕਾਰੇ, ਬਦਲੇ ਬੰਦਾ ਸਿੰਘ ਨੇ ਲੈ ਗਿਣ ਗਿਣ ਸਾਰੇ।
ਪੀਰ ਬੁੱਧੂ ਸ਼ਾਹ ਭਗਤ ਨੂੰ, ਪੀਰ ਬੁੱਧੂ ਸ਼ਾਹ ਭਗਤ ਨੂੰ ਜਿੰਨਾ ਮਰਵਾਇਆ, ਜਿਉਂਦਾ ਇੱਕ ਨਾ ਛੱਡਿਆ ਜੋ ਕਾਬੂ ਆਇਆ।
ਓ ਚੜੇ ਸੁਡਾਰੇ ਵੱਲ ਨੂੰ ਸਿੰਘ ਛੱਡ ਜਕਾਰੇ, ਬਦਲੇ ਬੰਦਾ ਸਿੰਘ ਨੇ ਲੈ ਗਿਣ ਗਿਣ ਸਾਰੇ।
ਮਾਇਆ ਲੁੱਟੀ ਮਨਾ ਮੋਈ ਰਹੀ ਟੋਟ ਨਕਾਈ, ਜਿੱਧਰ ਦੀ ਸਿੰਘ ਲੰਘ ਗਏ ਕਰ ਗਏ ਤਬਾਹੀ।
ਓ ਸ਼ਹਿਰ ਲੁੱਟ ਲਿਆ ਖਾਲਸੇ ਅੱਖ ਦੇ ਪਲਕਾਰੇ, ਸ਼ਹਿ ਵੋਟ ਲਿਆ ਖਾਲਸੇ ਅੱਖ ਦੇ ਪਲਕਾਰੇ, ਬਦਲੇ ਬੰਦਾ ਸਿੰਘ ਨੇ ਲੈ ਗਿਣ ਗਿਣ ਸਾਰੇ।